ਨੇ ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਆ ਜੀ ਇਹ ਗੱਲ ਦੀ। ਸੰਗਤ ਅਰਦਾਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੀ ਖੁਸ਼ੀ ਨਾਲ ਕੀਤਾ। ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ, ਫਿਰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਕਹਿ ਦਿੱਤਾ ਬਾਬਾ ਤੁਹਾਨੂੰ ਸਨਮਾਨਿਤ ਕਰਨਾ ਹੈ।
ਕਿੰਨਾ ਚਿਰ ਹੋ ਗਿਆ? ਬਾਬਾ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਸੰਤੋਖ ਸਿੰਘ ਜੀ।
ਤੇ ਅੱਜ ਜਿਹੜਾ ਤੁਹਾਨੂੰ ਮਾਨ ਸਨਮਾਨ ਕੀਤਾ ਵਾ ਪਿੰਡ ਦੇ ਲੋਕਾਂ ਨੇ, ਪਿੰਡ ਦੇ ਪਰਿਵਾਰ ਨੇ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਆ ਜੀ ਇਹ ਗੱਲ ਦੀ। ਸੰਗਤ ਅਰਦਾਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੀ ਖੁਸ਼ੀ ਨਾਲ ਕੀਤਾ। ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ, ਫਿਰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਕਹਿ ਦਿੱਤਾ ਬਾਬਾ ਤੁਹਾਨੂੰ ਸਨਮਾਨਿਤ ਕਰਨਾ ਹੈ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਅਹ, ਪਾਠ ਕਰਦਿਆਂ, ਸੇਵਾ ਲੈਂਦੇ ਨੂੰ?
ਮੈਨੂੰ ਇੱਥੇ ਅੱਠ ਨੌ ਸਾਲ ਹੋ ਗਏ, ਤਾਂ ਮੈਨੂੰ ਦਸ ਬਾਰਾਂ ਸਾਲ ਹੋ ਗਏ ਪਾਠ ਕਰਦੇ ਨੂੰ।
ਹੂੰ ਕਦੀ ਇਸ ਤਰ੍ਹਾਂ ਦਾ ਮਾਨ ਸਨਮਾਨ ਹੋਇਆ ਕਦੀ ਪਹਿਲੀ ਵਾਰੀ?
ਨਹੀਂ, ਆ ਪਹਿਲੀ ਵਾਰੀ ਆ।
ਪਹਿਲੀ ਵਾਰੀ।
ਆ ਉਸ ਤਰ੍ਹਾਂ ਮਾੜਾ ਛੋਟਾ ਮੋਟਾ ਚਲੋ ਚੱਲਦਾ ਰਹਿੰਦਾ ਕੰਮ, ਤੇ ਆਹ ਜਿਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ 'ਚ, ਪਹਿਲੀ ਵਾਰ ਆ ਜੀ, ਅਲੱਗ ਅਲੱਗ ਪਿੰਡਾਂ, ਦਸਾਂ ਵੀਹਾਂ ਪਿੰਡਾਂ ਜੀ।
ਹੂੰ ਹੂੰ ਤੇ ਅੱਜ ਸਾਨੂੰ ਤੁਹਾਨੂੰ ਸਨਮਾਨਿਤ ਕੀਤਾ, ਫਿਰ ਕਿੰਨਾ ਕੁ ਮਨ ਨੂੰ ਖੁਸ਼ੀ ਆਈ?
ਹਾਂਜੀ। ਮਨ ਨੂੰ ਖੁਸ਼ੀ ਬਹੁਤ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਹਾਂ, ਇਹ ਗੁਰੂ ਘਰ ਨੂੰ।
ਕੀ ਲੱਗਦਾ ਗੁਰੂ ਘਰ ਦੇ ਵਜ਼ੀਰਾਂ ਦਾ ਲੋਕੀ ਬਹੁਤ ਘੱਟ ਮਾਨ ਸਨਮਾਨ
ਹਾਂਜੀ ਹਾਂਜੀ, ਬਹੁਤ ਬਹੁਤ ਘੱਟ ਹੀ, ਬਹੁਤ ਘੱਟ। ਹਾਂਜੀ, ਲੋਕੀ ਚੱਜ ਨਾਲ ਕਮੇਟੀ ਵਾਲੇ ਨਹੀਂ ਪੈਸੇ ਦਿੰਦੇ ਤੇ ਬਹੁਤ ਘੱਟ ਲੋਕ ਕਰਦੇ ਆ।
ਹੁਣ ਜਿਹੜੇ ਤੁਹਾਡੇ ਗਾਂਹ ਬੱਚੇ ਉਹ ਵੀ ਅਹ, ਜਾਂ ਕਿਸ ਤਰ੍ਹਾਂ?
granthi singh ਬਣਾਓਗੇ ਕਿ ਨਹੀਂ ਬਣਾਓਗੇ?
ਸਾਡਾ ਭਜੰਗੀ ਭਜੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ ਤੇ ਬਾਕੀ ਗੁੜੀਆ ਉਹ ਪਾਠ ਕਰ ਲੈਂਦੀ ਆ, ਉਹ ਵਿਆਹੀ ਆ।
ਹੂੰ
ਹਾਂਜੀ।
ਦੇਖਣ ਨੂੰ ਮਿਲਦਾ ਕਿ ਜਿਹੜੇ ਅੱਜ ਕੱਲ੍ਹ granthi singh ਨੇ ਉਹ ਆਪਣੇ ਬੱਚਿਆਂ ਨੂੰ ਅਹ, granthi singh ਨਹੀਂ ਬਣਾ ਰਹੇ। ਕੀ ਰੀਜਨ ਕੀ ਹੈ? ਕਿਉਂਕਿ ਅਹ, ਮਾਨ ਸਤਿਕਾਰ ਨਹੀਂ ਮਿਲਦਾ ਜਾਂ ਜਿਸ ਤਰ੍ਹਾਂ ਹੋਣੀ ਚਾਹੀਦੀ ਹੈ ਉਹ ਚੀਜ਼ ਨਹੀਂ ਮਿਲਦੀ ਪਈ ਬੱਚੇ।
ਮਾਨ ਸਤਿਕਾਰ ਵੀ ਘੱਟ ਮਿਲਦਾ ਤੇ ਬਾਕੀ ਜਿੰਨੀ ਜ਼ਰੂਰਤ ਚਾਹੀਦੀ ਆ ਉਨੀ ਜਿਹੜੀ ਤਨਖਾਹ ਉਨੀ ਨਹੀਂ ਮਿਲਦੀ, ਉਹਨਾਂ ਨਹੀਂ ਹੈਗਾ। ਪੰਜ ਸੱਤ ਹਜ਼ਾਰ ਨਾਲ ਕੀ ਬਣਦਾ, ਇਸ ਤੋਂ ਵੱਧ ਕੋਈ ਵੀ ਨਹੀਂ ਦਿੰਦਾ। ਘੱਟ ਤੋਂ ਘੱਟ ਪੰਦਰਾਂ ਵੀਹ ਹਜ਼ਾਰ ਰੁਪਈਆ ਗ੍ਰੰਥੀ ਤਨਖਾਹ ਚਾਹੀਦੀ ਆ। ਤੇ ਇਹ ਕਰਕੇ ਜ਼ਿਆਦਾ ਲੋਕ ਇਸ ਤੋਂ ਇਸ ਕਰਕੇ ਵੀ ਕਈ ਬੰਦੇ ਮਾੜੇ ਮੋਟੇ ਪਾਠ ਕਰ ਵੀ ਲੈਂਦੇ ਆ ਤੇ ਉਹ ਵੀ ਤਾਂ ਵੀ ਨੌਕਰੀਆਂ ਕਰਦੇ ਜਾਂ ਬਾਹਰ ਜਾਣ ਨੂੰ ਤੁਰੇ ਫਿਰਦੇ ਆ। ਇਹ ਕਰਕੇ ਪੂਰਾ ਜਿਹੜਾ ਉਹ ਜਿਹੜੀ ਰੁਜ਼ਗਾ- ਗੁਜ਼ਾਰਾ ਗ੍ਰੰਥੀ ਦਾ ਨਹੀਂ ਹੁੰਦਾ।
ਕੀ ਲੱਗਦਾ ਨਹੀਂ ਜਿਹੜਾ ਮਾਨ ਸਤਿਕਾਰ ਐਸਜੀਪੀਸੀ ਨੂੰ ਸੰਸਥਾ ਦੇ ਦਿੱਤਾ ਸੀ, ਪਰ ਉਹਨਾਂ ਮਾਨ ਸਨਮਾਨ ਨਹੀਂ ਮਿਲਿਆ, ਇਹ ਪਰਿਵਾਰਾਂ ਨੇ ਦਿੱਤਾ, ਪਿੰਡ ਦੇ ਲੋਕਾਂ ਨੇ ਦਿੱਤਾ?
ਐ ਜੀ ਫੀਸ ਕਿੱਥੇ ਕਰਦੀ, ਉਹ ਨਹੀਂ ਕੁਛ ਵੀ ਕਰਦੀ। ਉਹ ਤੇ ਬਹੁਤ ਘੱਟ, ਉਹ ਪੰਜ ਸੱਤ ਹਜ਼ਾਰ ਤੋਂ ਵੱਧ ਤਨਖਾਹ ਹੀ ਨਹੀਂ ਦਿੰਦੇ ਤੇ ਜਿਹੜੇ ਪਿੰਡਾਂ 'ਚ ਗ੍ਰੰਥੀ ਆ। ਹਾਂਜੀ, ਐਸੀ ਵੀ ਨਹੀਂ ਕੁਝ ਵੀ ਕਰਦੀ।
ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਵੀ ਕਰਦੇ ਗ੍ਰੰਥੀਆਂ ਦਾ ਵੱਧ ਤੋਂ ਵੱਧ ਮਾਨ ਸਤਿਕਾਰ ਕਰੋ ਤੇ ਇਹ ਕਰਕੇ ਜਿਹੜਾ ਨਗਰ ਦਾ ਸਤਿਕਾਰ ਉਹ ਜੇ ਗ੍ਰੰਥੀਆਂ ਦਾ ਸਤਿਕਾਰ, ਜੇ ਗ੍ਰੰਥੀਆਂ ਦਾ ਸਤਿਕਾਰ ਉਹਨਾਂ ਵੱਧ ਥੋੜ੍ਹਾ ਆ, ਇਹ ਗ੍ਰੰਥੀਆਂ ਦਾ ਸਤਿਕਾਰ ਕਰੋ ਤੇ ਜਿਹੜਾ ਸਤਿਕਾਰ ਮਹਾਰਾਜ ਸਤਿਕਾਰ ਆ, ਜੋ ਗੁਰੂ ਮਹਾਰਾਜ ਗ੍ਰੰਥੀ ਦਾ ਸਤਿਕਾਰ ਕਰਦਾ ਉਹ ਮਹਾਰਾਜ ਸਤਿਕਾਰ ਆ। ਇਹ ਕਰਕੇ ਵੱਧ ਤੋਂ ਵੱਧ ਕਰੋ ਤੇ granthi singh ਵੀ ਆਪਣੇ ਅਸੂਲਾਂ ਦੇ ਕਾਇਮ ਰਹਿਣ, ਉਹ ਵੀ ਆਪਣਾ ਪਾਠ ਪੂਜਾ ਕਰਨ ਤੇ ਆਪਣੇ ਸਹੀ ਰਹਿਣ ਤੇ ਸੰਗਤਾਂ ਮਾਨ ਸਤਿਕਾਰ ਕਰਦੀਆਂ, ਜਿਹੜਾ ਸਹੀ ਬੰਦੇ ਉਹ ਕਰਦੇ ਉਹਨਾਂ ਦਾ ਮਾਨ ਸਤਿਕਾਰ। ਹਾਂਜੀ।
ਠੀਕ ਹੈ। ਦੇਖੋ ਭਾਈ, ਇੱਧਰ ਦੇਖੋ। ਹਾਂਜੀ ਵੀਰ ਜੀ, ਕੀ ਨਾਮ ਜੀ?
ਮੇਰਾ ਨਾਮ ਗੁਰਦੇਵ ਸਿੰਘ।
ਪਿੰਡ ਕਿਹੜਾ ਜੀ?
ਜਠੌਲ।
ਜਠੌਲ। ਅਹ ਅੱਜ ਤੁਸੀਂ ਬਾਬਾ ਜੀ ਨੂੰ ਸੋਨੇ ਦੇ ਕੈਂਠੇ ਨਾਲ ਸਨਮਾਨਿਤ ਕੀਤਾ, ਕਿਸ ਤਰ੍ਹਾਂ ਮਨ 'ਚ ਜ਼ਿਹਨ 'ਚ ਆਇਆ?
ਬਹੁਤ ਖੁਸ਼ੀ ਆ ਬਾਬਾ ਜੀ, ਕਿਉਂਕਿ ਗੁਰੂ ਘਰ ਦੇ granthi singh ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਗਾਂਹ ਉਹਨਾਂ ਦੇ ਬੱਚੇ ਵੀ granthi singh ਬਣਨ ਤੋਂ ਸੰਕੋਚ ਕਰਦੇ ਜਾ ਰਹੇ ਆ।
ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ, ਉਹਨੂੰ ਮੈਂ ਆਖਿਆ ਵੀ ਆਪਾਂ ਤੇ ਗੁਰੂ ਘਰ ਦੇ granthi singh ਨੂੰ ਸਨਮਾਨਿਤ ਕਰੀਏ ਤੇ ਗਾਂਹ ਆਉਣ ਵਾਲੇ ਹੋਰ ਵੀ ਉਤਸ਼ਾਹ ਵਧੇਗਾ।
ਹੂੰ ਹੂੰ
ਹਾਂਜੀ,
ਹੂੰ ਕੀ ਨਾਂ ਹੈ ਗ੍ਰੰਥੀ ਅਹ ਤੁਹਾਡੇ ਭਰਾ ਦਾ?
ਜੋਗਾ ਸਿੰਘ ਜੀ, ਇਹ ਕੈਨੇਡਾ ਜੇ।
ਕਿਹੜੀ ਜਗ੍ਹਾ ਗਿਆ ਵਾ? ਠੀਕ ਹੈ। ਤੇ
ਹਾਂਜੀ, ਇੱਕ ਨਾਲ ਉਹਦਾ ਦੋਸਤ ਆ, ਨਾਲ ਉਸਨੇ ਸਨਮਾਨਿਤ ਕੀਤਾ, ਉਹਦਾ ਨਾਂ ਗੁਰਜੰਟ ਸਿੰਘ, ਉਹ ਯੂਕੇ ਆ।
ਯੂਕੇ ਗਿਆ, ਠੀਕ ਹੈ।
ਹਾਂਜੀ ਹਾਂਜੀ,
ਕਿੰਨੇ ਤੋਲਿਆਂ ਦਾ ਜਿਹੜਾ ਤੁਸੀਂ ਕੈਂਠਾ ਪਾਇਆ?
ਇਹ ਦੋਵਾਂ ਤੋਲਿਆਂ ਦਾ ਜੀ।
ਦੋ ਤੋਲਿਆਂ ਦਾ ਪਾਇਆ।
ਹਾਂਜੀ,
ਤੇ ਕਿਹੜੇ ਗੁਰੂ ਘਰ ਦੇ ਜਿਹੜੇ ਹੈਗੇ ਨੇ ਕੈਂਠਾ ਇਹ ਵਜ਼ੀਰ?
ਇਹ ਸਾਡੇ ਬਾਬਾ ਕਲਿਆਣ ਜੀ ਦਾ ਗੁਰਦੁਆਰਾ ਜੀ, ਸ਼ਹੀਦ ਸਿੰਘ ਹੋਏ ਆ, ਉਹਨਾਂ ਦਾ ਗੁਰਦੁਆਰਾ ਜੀ।
ਹੂੰ ਠੀਕ। ਤੇ ਲੋਕਾਂ ਨੂੰ ਕਿਸ ਤਰ੍ਹਾਂ ਦੇਣਾ ਚਾਹੋਗੇ? ਅਸੀਂ ਦੇਖਿਆ ਵੀ ਅ, ਲੋਕ ਬਹੁਤ ਘੱਟ ਸਤਿਕਾਰ ਕਰਦੇ ਨੇ granthi singh ਦਾ, ਗੁਰੂ ਦੇ ਵਜ਼ੀਰ ਦਾ, ਪਰ ਤੁਸੀਂ ਬਹੁਤ ਸਤਿਕਾਰ ਦੇ ਨਾਲ ਘਰੇ ਤੁਹਾਡੇ ਆਏ ਆ, ਤੇਲ ਚੁੱਕ ਲਗਾਇਆ ਗਿਆ। ਅ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆਪਾਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ, ਗੁਰੂ ਘਰ ਦੇ ਗ੍ਰੰਥੀ ਦਾ ਸਨਮਾਨ ਜਿੰਨਾ ਵੀ ਵੱਧ ਤੋਂ ਵੱਧ ਕੀਤਾ ਜਾਂਦਾ ਕਰੀਏ।
ਜੀ ਆਪਣਾ ਨਾਮ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੀਤ ਸਿੰਘ, ਧੰਨ ਧੰਨ ਬਾਬਾ ਕਲਿਆਣਾ ਸਾਹਿਬ ਅਮਰ ਸ਼ਹੀਦ ਮਹਾਂਪੁਰਖਾਂ ਸਾਡੇ ਸਥਾਨ ਆ। ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਆ, ਲੰਮੇ ਸਮੇਂ ਤੋਂ ਸੇਵਾ ਕਰਨ ਰਹੇ ਆ। ਬਹੁਤ ਸੋਹਣੀ ਇਹਨਾਂ ਸਬਰ ਤੇ ਸੰਤੋਖ ਦੇ ਨਾਲ, ਬੜੀ ਇੱਜ਼ਤ ਦੇ ਨਾਲ ਇਹਨਾਂ ਸੇਵਾ ਕੀਤੀ ਆ।
ਹੂੰ
ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਸਾਰਾ ਪਰਿਵਾਰ। ਬੜੀ ਇਹਨਾਂ ਨੇ ਕਦੀ ਕਿਸੇ ਗੱਲ ਦਾ ਕੋਈ ਤਮਾ ਨਹੀਂ ਕੀਤਾ, ਕੋਈ ਲਾਲਚ ਨਹੀਂ ਕੀਤਾ, ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ।
ਹੂੰ
ਅੱਜ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗੁਰਜੰਟ ਸਿੰਘ ਨੇ ਦੋ ਤੋਲੇ ਕੈਂਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਦ ਕੇ ਬਾਬੇ ਦਾ ਸਨਮਾਨ ਕੀਤਾ ਹੈ।
ਹੂੰ ਹੂੰ
ਬਹੁਤ ਖੁਸ਼ੀ ਆ। ਅਸੀਂ ਨਗਰ ਦੀਆਂ, ਇਲਾਕੇ ਦੀਆਂ, ਹੋਰ ਦੇਸਾਂ ਵਸਿਆਂ ਸੰਗਤਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ, ਗੁਰਮੁਖੋ ਪਿਆਰਿਓ, ਗੁਰੂ ਘਰਾਂ ਦੇ granthi singh ਆ ਜਿਹੜੇ, ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ। ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇੱਜ਼ਤ ਮਾਣ, ਸੇਵਾ ਸਤਿਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਦੀ ਕਰਨੀ ਚਾਹੀਦੀ ਆ। ਬਾਕੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਉਹ ਵੀ ਆਪਣੇ ਬੜੇ ਸਬਰ ਸੰਤੋਖ ਤੇ ਚੰਗੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਆ ਗੁਰੂ ਘਰ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਉਣ। ਇਸੇ ਤਰ੍ਹਾਂ ਸਾਡੇ ਗਾਉਣ ਵਾਲੇ ਜਿਸ ਤਰ੍ਹਾਂ ਬੱਚੇ ਆ, ਕੁਛ ਸਮਾਂ ਕੱਢ ਕੇ ਸ਼ਾਮਾਂ ਨੂੰ ਜਾਂ ਸਵੇਰ ਦੇ ਟਾਈਮ, ਸ਼ਾਮਾਂ ਦੇ ਟਾਈਮ ਹੀ ਬੱਚਿਆਂ ਦਾ ਟਾਈਮ ਹੁੰਦਾ ਆ, ਸਵੇਰ ਦੇ ਸਕੂਲ ਦਾ ਟਾਈਮ ਆ, ਅਤੇ ਛੋਟੇ ਬੱਚਿਆਂ ਨੂੰ ਅਗਾਂਹ ਸਿੱਖਿਆ ਗੁਰਬਾਣੀ ਦੀ ਸੰਥਿਆ ਜਿਹੜੀ ਆ ਉਹ ਆਪੋ ਆਪਣੇ ਪਿੰਡਾਂ 'ਚ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਦੇਣ, ਅਤੇ ਇਸੇ ਤਰ੍ਹਾਂ ਜਿਹੜੀਆਂ ਸੰਗਤਾਂ ਵਾ ਉਹ ਗ੍ਰੰਥੀ ਸਿੰਘਾਂ ਦਾ ਮਾਣ ਸਤਿਕਾਰ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।